You are watching British Sikh TV.
ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਵਾਸ ਕਰਾਂ, ਮੇਰੇ ਪ੍ਰੀਤਮਾ ਜੀਓ।
ਕਿੰਨੇ ਦਿਨ ਚੱਲੇਗੀ ਇਹ ਭੁੱਖ ਹੜਤਾਲ?
ਹਾਂ, ਨਹੀਂ ਜੀ, ਇਹਦੇ ਦਿਨਾਂ ਦੀ ਕੋਈ ਗਿਣਤੀ ਨਹੀਂ। ਇਹਦੇ 'ਚ ਤਾਂ ਹਰ ਮੈਦਾਨ ਫਤਿਹ ਵਾਲੀ ਗੱਲ ਹੋਏਗੀ ਜੀ, ਹਰ ਮੈਦਾਨ ਫਤਿਹ ਵਾਲੀ ਗੱਲ ਹੋਏਗੀ ਜੀ, ਹਰ ਮੈਦਾਨ ਫਤਿਹ ਵਾਲੀ ਗੱਲ ਹੋਏਗੀ ਜੀ। ਮੇਰੀ ਇਹੀ ਬੇਨਤੀ ਹੈ ਵੀ ਮੈਂ ਤੇ ਭਾਈ ਸਾਹਿਬ ਆਪਣੀ ਅਰਦਾਸ ਜਿਹੜੀ ਹੈ ਉਹਨੂੰ ਪੂਰੀ ਕਰਨਾ ਹੈ, ਆਪਣੀ ਅਰਦਾਸ ਜਿਹੜੀ ਹੈ ਉਹਨੂੰ ਪੂਰੀ ਕਰਨਾ ਹੈ, ਆਪਣੀ ਅਰਦਾਸ ਜਿਹੜੀ ਹੈ ਉਹਨੂੰ ਪੂਰੀ ਕਰਨਾ ਹੈ। ਚਾਹੇ ਗੁਰੂ ਕਿਰਪਾ ਕਰ ਦੇਣ ਕਿ ਸਿੰਘ ਰਿਹਾਅ ਹੋ ਜਾਣ ਤੇ ਜਾਂ ਮੈਨੂੰ ਸਦੀਵੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ
ਗੁਰੂ ਨਾਨਕ ਲਈ ਧਿਆਏ,
ਫਿਰ ਅੰਗਦ ਗੁਰ ਤੈ ਅਮਰਦਾਸ
ਰਾਮਦਾਸੈ ਹੋਈ ਸਹਾਇ।
ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ,
ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਐ,
ਘਰ ਨਾਨਕ ਆਵੈ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਸੀ ਨਾ ਫੁੱਟ ਹੋਵੇ, ਕੌਮ ਇਕਜੁੱਟ ਹੋਵੇ, ਹੋਵੇ ਸਦਾ ਪਿਆਰ ਦਾ ਪਸਾਰਾ। ਪੰਥ ਨੂੰ ਗੱਦਾਰਾਂ ਕੋਲੋਂ, ਵਿਸ਼ਿਆਂ ਵਿਕਾਰਾਂ ਕੋਲੋਂ ਓੜ ਪੂਰੀ ਮਿਲੇ ਛੁਟਕਾਰਾ। ਸਾਨੂੰ ਮਿਲ ਜਾਵੇ ਗੁਰੂ ਦਾ ਦੁਆਰਾ, ਗੇੜ ਮੁੱਕ ਜਾ 84 ਵਾਲਾ ਸਾਰਾ। ਮੇਰੇ ਪ੍ਰੀਤਮਾ ਜੀਓ।
ਅਰਦਾਸ ਕਰਾਂ, ਅਰਦਾਸ ਕਰਾਂ,
ਹਰ ਸਵਾਸ ਕਰਾਂ, ਮੇਰੇ ਪ੍ਰੀਤਮਾ ਜੀਓ।